ਸਮਰਾਲਾ ਦੇ ਚੰਡੀਗਲ ਲੁਧਿਆਣਾ ਬਾਈਪਾਸ ਤੇ ਹਰੀਓ ਪਿੰਡ ਦੇ ਮੋੜ ਤੇ ਕੋਲ ਇੱਕ ਸੜਕ ਹਾਦਸੇ ਵਿੱਚ ਦੋ ਮੋਟਰਸਾਈਕਲਾਂ ਦੀ ਅੰਮੋ ਸਾਹਮਣੇ ਟੱਕਰ ਹੋ ਗਈ ਜਿਸ ਵਿੱਚ ਮੋਟਰਸਾਈਕਲ ਚਾਲਕ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਤੁਰੰਤ ਸਿਵਲ ਹਸਪਤਾਲ ਸਮਰਾਲਾ ਵਿਖੇ ਦਾਖਲ ਕਰਵਾਇਆ ਗਿਆ ਹੈ ਇਸ ਸਬੰਧੀ ਸਿਵਲ ਹਸਪਤਾਲ ਦੀ ਡਾਕਟਰ ਅਮਰਪ੍ਰੀਤ ਕੌਰ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਸੜਕ ਹਾਦਸੇ ਵਿੱਚ ਦੋ ਜ਼ਖਮੀ ਵਿਅਕਤੀ ਸਿਵਲ ਹਸਪਤਾਲ ਆਏ ਸਨ ਜਿਨ੍ਹਾਂ ਵਿੱਚ ਇੱਕ ਜ਼ਖਮੀ ਬਲਵਿੰਦਰ ਸਿੰਘ ਰਾਜਲ ਜਦ ਕਿ ਦੂਜਾ ਵਿਅਕਤੀ ਜੋ ਕਿ 35-40 ਸਾਲ ਦੇ ਕਰੀਬ ਹੈ ਉਸ ਦੀ ਪਛਾਣ ਨਹੀਂ ਹੋਈ ਦੋਨਾਂ ਜ਼ਖਮੀਆਂ ਦੀ ਗੰਭੀਰ ਹਾਲਤ ਨੂੰ ਦੇਖਦਿਆਂ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਹੈ ਮਰੀਜ਼ ਜੀ ਅਸੀਂ ਮਰਿੰਡੇ ਤੋਂ ਕੰਮ ਤੋਂ ਆਪਣੇ ਆ ਰਹੇ ਸੀ ਤਾਂ ਰਸਤੇ ਦੇ ਵਿੱਚ ਉਹ ਕਟੜ ਦੇ ਉੱਤੇ ਦੇਖਿਆ ਕਿ ਕਾਫੀ ਘੱਟ ਹੋਇਆ ਸੀ ਉੱਥੇ ਇੱਕ ਐਕਸੀਡੈਂਟ ਹੋਇਆ ਸੀਗਾ ਦੋ ਮੋਟਰਸਾਈਕਲ ਆਪਸ ਵਿੱਚ ਭਿੜੇ ਨੇ ਤੇ ਇੱਕ ਬਜ਼ੁਰਗਾ ਰਾਜੇਵਾਲ ਦਾ ਉਹਨਾਂ ਦੀ ਪੈਰ ਦੀ ਹੱਡਾਂ ਅੰਗ ਟੁੱਟ ਗਿਆ ਸੀ ਤੇ ਦੋ ਪੇਸ਼ੈਂਟ ਹੈਗਾ ਆਪਣਾ ਕੋਈ ਖੁਸ਼ੀਰਾ ਮਹਲਵਈ ਦੇ ਲੱਗੇ ਦੱਸ ਰਿਹਾ ਉਹਨੂੰ ਲੈ ਆ ਕੇ ਅਸੀਂ ਮੌਕੇ ਤੇ ਐਂਬੂਲੈਂਸ ਨੂੰ ਫੋਨ ਕਰਕੇ ਇੱਥੇ ਰੱਖਿਆ ਸੀਵਲ ਹਸਪਤਾਲੇ ਚ ਲੈ ਆਈ ਜੀ ਤੇ ਜਿਹੜੇ ਖੜੇ ਸੀ ਉਹਨਾਂ ਨੇ ਕੁਝ ਨਹੀਂ ਕੀਤਾ ਨਹੀਂ ਸਰ ਸਭ ਨੇ ਕੀਤਾ ਸਰ ਸਾਰਿਆਂ ਨੇ ਚੱਕਿਆ ਗੱਬੇ ਗਿਰਿਆ ਪਿਆ ਸੀ ਬਜ਼ੁਰਗ ਛੜਕਦੇ ਸਾਰਿਆਂ ਨੇ ਚੱਕ ਕੇ ਪਹਿਲਾਂ ਫੁੱਟਪਾਥ ਕੋਲ ਲਿਆਂਦਾ ਫਿਰ ਐਂਬੂਲੈਂਸ ਆਈ 5-7 ਮਿੰਟ ਦੇ ਵਿੱਚ ਤੇ ਲੈ ਆ ਕੇ ਸਿਵਲ ਹਸਪਤਾਲੇ ਵਿੱਚ ਦਾਖਲ ਕਰਾਇਆ ਜੀ ਡਾਕਟਰ ਅਮਰਪ੍ਰੀਤ ਕੌਰ ਦੋ ਪੇਸ਼ੈਂਟ ਆਏ ਨੇ ਦੋਨਾਂ ਦਾ ਆਪਸ ਦੇ ਵਿੱਚ ਹੀ ਐਕਸੀਡੈਂਟ ਹੋਇਆ ਇੱਕ ਪੇਸ਼ੈਂਟ ਜੋ ਹੈ ਆਇਡੈਂਟੀਫਾਈ ਹੋ ਗਿਆ ਬਲਵਿੰਦਰ ਸਿੰਘ ਹੈ ਉਹਨਾਂ ਦਾ ਨਾਮ ਉਹ ਰਾਜੇਵਾਲ ਦੇ ਦੱਸੇ ਜਾ ਰਹੇ ਆ ਐਂਡ ਇਕਪੀਸ਼ੈਂਟ ਹਾਲੇ ਅਨਨੋਨ ਹੈ ਉਹਨਾਂ ਦੇ ਨਾਲਦਿਆਂ ਨੂੰ ਸ਼ਾਇਦ ਹਾਲੇ ਪੁਲਿਸ ਵਾਲੇ ਪਤਾ ਕਰਦੇ ਜਦੋਂ ਆਣਗੇ ਫਿਰ ਬਤਨ ਲਗੂਗਾ ਦੋਨੋਂ ਪੇਸ਼ੈਂਟ ਟ੍ਰੈਪਰ ਹੋ ਗਿਆ ਦੋਨਾਂ ਦੇ ਹੈਡ ਇੰਜਰੀ ਸੀ ਐਂਡ ਇੱਕ ਪੇਸ਼ੈਂਟ ਦੇ ਪੈਰ ਤੇ ਕ੍ਰੈਸ਼ ਇੰਜਰੀ ਆ ਉਹਨਾਂ ਨੂੰ ਵੀ ਅਸੀਂ ਬੱਤੀ ਰੈਫਰ ਕਰਤਾ ਲੇਕਿਨ ਕਿੰਨੇ ਕਜੇ ਹੈਡ ਮਿਥੂ ਹੁਣੀ ਹਾਲੇ ਅੱਧਾ ਘੋਣਾ ਘੰਟਾ ਪਹਿਲਾਂ ਦੀ ਗੱਲ ਹੈ ਜੀ ਸਾਡੇ ਹਰੀਆਂ ਰੋਡ ਸਮਰਾਲਾ ਮੈਮ ਕਿੰਨੀ ਕੀ ਐਜ ਹੈ ਜੀ ਇਹ ਦੋਨਾਂ ਦੇ ਇੱਕ ਤਾਂ 50 ਸਾਲ ਦੇ ਨੇ ਐਂਡ ਦੂਜੇ ਕਰੀਬ 35-40 ਸਾਲ ਦੇ ਹੋਣਗੇ ਸਵੀਅਰ ਇੰਜਰੀ ਹਾਂਜੀ ਇੱਕ ਦੇ ਹੈਡ ਇੰਜਰੀ ਆ ਥੋੜੀ ਸਵੀਅਰ ਲੱਗ ਰਹੀ ਆ ਉਹਨਾਂ ਨੂੰ ਸਕੈਨ ਕਰਨ ਵਾਸਤੇ ਅੱਗੇ ਭੇਜ ਰਹੇ ਆ ਐਂਡ ਦੂਜੇ ਠੀਕ ਨੇ